ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਨੂੰ ਪਤਾ ਹੀ ਹੈ ਵੀ ਜਦੋਂ ਤੋਂ ਸਿੱਖ ਧਰਮ ਤੁਰਿਆ, ਉਦੋਂ ਤੋਂ ਹੀ ਇਹਦੇ 'ਚ ਸ਼ਹਾਦਤਾਂ ਹੁੰਦੀਆਂ ਤੁਰੀਆਂ ਆ ਰਹੀਆਂ ਨੇ। ਬੜੀ ਲੰਮੀ ਫਹਿਰਿਸਤ ਹੈਗੀ ਆ ਤੇ ਇਹੋ ਜਿਹੇ ਵੇਲੇ ਵੀ ਆਏ ਆ, ਇੱਕੋ ਦਿਨ ਦੇ ਵਿੱਚ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਖਾਲਸਾ ਸ਼ਹੀਦ ਹੁੰਦਾ ਰਿਹਾ। ਤੇ ਜਿੱਥੇ ਜਿੱਥੇ ਵੀ ਖਾਲਸਾ ਸ਼ਹੀਦ ਹੁੰਦਾ ਸੀਗਾ, ਉੱਥੇ ਸ਼ਹੀਦਾਂ ਦੀ ਯਾਦ ਨੂੰ ਸਮਰਪਿਤ ਸ਼ਹੀਦ ਗੰਜ ਉਸਾਰੇ ਜਾਂਦੇ ਸਨ। ਲਾਹੌਰ ਦੇ ਅੰਦਰ ਅੱਜ ਵੀ ਸ਼ਹੀਦ ਗੰਜ ਮੌਜੂਦ ਹੈ। ਜਦੋਂ ਆਪਾਂ ਰੇਲਵੇ ਸਟੇਸ਼ਨ ਤੋਂ ਲਹਿੰਦੇ ਵੱਲ ਦਿੱਲੀ ਦਰਵਾਜ਼ੇ ਵੱਲ ਨੂੰ ਜਾਈਏ ਤੇ ਉੱਥੇ ਸ਼ਹੀਦ ਗੰਜ ਗੁਰਦੁਆਰਾ ਮੌਜੂਦ ਹੈਗਾ ਜੀ। ਇਹਨੂੰ ਲੰਡਾ ਬਾਜ਼ਾਰ ਆਖਿਆ ਜਾਂਦਾ ਹੈ। ਮੁਗਲਾਂ ਦੇ ਵੇਲੇ ਇੱਥੇ ਘੋੜਿਆਂ ਦਾ ਵਪਾਰ ਹੁੰਦਾ ਸੀਗਾ ਤੇ ਉਦੋਂ ਇਹਨੂੰ ਨਖਾਸ ਚੌਂਕ ਵੀ ਆਖਿਆ ਜਾਂਦਾ ਸੀਗਾ ਤੇ ਨਖਾਸ ਬਾਜ਼ਾਰ ਵੀ ਆਖਿਆ ਜਾਂਦਾ ਸੀਗਾ। ਜੇ ਆਪਾਂ ਇਹ ਕਹਿ ਲਈਏ ਤੇ ਅਤਕਥਨੀ ਨਹੀਂ ਹੋਏਗੀ ਵੀ ਇੱਥੇ ਜਿਹੜਾ ਸ਼ਹਾਦਤਾਂ ਦਾ ਦੌਰ ਆ, ਉਹ ਬਹਾਦਰ ਸ਼ਾਹ ਦੇ ਸਮੇਂ ਤੋਂ ਤੁਰਿਆ, ਜਦੋਂ ਉਹਨੇ ਸਿੱਖਾਂ ਨੂੰ ਕਤਲ ਕਰਨ ਦੀ ਗੱਲ ਕੀਤੀ ਸੀ। ਫਿਰ ਫਰੁਖਸੀਅਰ ਦਾ ਸਮਾਂ ਆ ਗਿਆ ਬਾਦਸ਼ਾਹ ਦੇ ਰੂਪ ਦੇ ਵਿੱਚ, ਤੇ ਉਦੋਂ ਬਾਅਦ ਦੇ ਵਿੱਚ ਇੱਕ ਲਹਿਰ ਤੁਰ ਪਈ। ਅਬਦੁਲ ਸਮਦ ਖਾਂ ਸੀ ਪਹਿਲਾਂ, ਫਿਰ ਉਹਦਾ ਮੁੰਡਾ ਆਇਆ ਜ਼ਕਰੀਆ ਖਾਨ, ਫਿਰ ਯਹੀਆ ਖਾਨ ਹੋ ਗਏ, ਮੀਰ ਮੰਨੂ ਹੋ ਗਿਆ ਤੇ ਮੁਗਲਾਨੀ ਬੇਗਮ ਹੋ ਗਈ। ਉਸ ਤੋਂ ਬਾਅਦ ਦੇ ਵਿੱਚ ਵੀ ਛੁੱਟ-ਪੁੱਟ ਆਉਂਦੇ ਰਹੇ ਆ, ਜਿਨ੍ਹਾਂ ਨੇ ਇਸ ਚੌਂਕ ਦੇ ਵਿੱਚ ਸਿੱਖਾਂ ਦੇ ਸਿਰਾਂ ਦੇ ਮਨਾਰ ਖੜੇ ਕੀਤੇ ਆ। ਲਖਪਤ ਰਾਏ, ਜਿਹਨੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਸਿੱਖ ਸ਼ਹੀਦ ਕੀਤਾ ਹੈਗਾ ਛੋਟੇ ਘੱਲੂਘਾਰੇ ਦੇ ਮੌਕੇ ਇਸ ਨਖਾਸ ਚੌਂਕ ਦੇ ਵਿੱਚ ਲਿਆ ਕੇ। ਭਾਈ ਤਾਰੂ ਸਿੰਘ ਹੁਣੀ ਇੱਥੇ ਸ਼ਹੀਦ ਹੁੰਦੇ ਨੇ, ਭਾਈ ਸੁਬੇਗ ਸਿੰਘ, ਸ਼ਾਹਬਾਜ਼ ਸਿੰਘ ਹੁਣੀ, ਹੋਰ ਵੀ ਬੇਅੰਤ ਸਿੰਘ ਸਿੰਘਣੀਆਂ ਬੱਚੇ ਆ ਜਿਹੜੇ ਉਹ ਇਸ ਧਰਤੀ ਦੇ ਉੱਤੇ ਸ਼ਹੀਦ ਕੀਤੇ ਗਏ ਆ। ਇੱਥੇ ਪਤਾ ਲੱਗਦਾ ਹੈ ਵੀ ਉਸ ਵਕਤ ਕਾਜ਼ੀ ਦੀ ਅਦਾਲਤ ਜਿਹੜੀ ਸੀ ਉਹ ਲੱਗਦੀ ਸੀਗੀ। ਜੇ ਇਹਦੇ ਨਾਲ ਸਾਈਡ ਦੇ ਉੱਤੇ ਇੱਕ ਥੋੜਾ ਜਿਹਾ ਹਿੱਸਾ ਜਿਹੜਾ ਸੀਗਾ ਉਹ ਕਿਸੇ ਪੀਰ ਦੀ ਜਗ੍ਹਾ ਦਾ ਵੀ ਸੀਗਾ ਜੀ। ਆਮ ਤੌਰ ਦੇ ਉੱਤੇ ਇਹਨੂੰ ਮਸੀਤ ਕਹਿ ਕੇ ਪ੍ਰਚਾਰਿਆ ਗਿਆ। ਸਮਾਂ ਆਪਣੀ ਚਾਲ ਚੱਲ ਰਿਹਾ ਸੀ। ਜਿਸ ਵਕਤ ਭੰਗੀ ਸਰਦਾਰਾਂ ਨੇ ਸਤਾਰਾਂ ਸੌ ਪੈਂਹਠ ਈਸਵੀ ਦੇ ਵਿੱਚ ਇੱਥੇ ਕਬਜ਼ਾ ਕੀਤਾ ਲਾਹੌਰ ਦੇ ਉੱਤੇ, ਉਦੋਂ ਉਹਨਾਂ ਨੇ ਜਿਹੜਾ ਇਹ ਮਸੀਤ ਵਾਲਾ ਥਾਂ ਸੀਗਾ ਇਹਨੂੰ ਧਰਮਸ਼ਾਲਾ ਦੇ ਰੂਪ ਦੇ ਵਿੱਚ ਕਨਵਰਟ ਕਰ ਦਿੱਤਾ ਸੀਗਾ ਜੀ। ਵੈਸੇ ਮਸੀਤ ਹੈ ਨਹੀਂ ਸੀਗੀ, ਪਰ ਇਹਨੂੰ ਪ੍ਰਚਾਰਿਆ ਗਿਆ ਜੀ। ਫਿਰ ਉਹਨਾਂ ਨੇ ਇਹਦੇ ਨਾਲ ਮਾਫੀ ਲਾਈ, ਕੁਝ ਜਗੀਰਾਂ ਲਾਈਆਂ, ਇੱਥੇ ਪੱਕੇ ਮਹੰਤ ਬਿਠਾ ਦਿੱਤੇ। ਸਰਕਾਰ ਰਣਜੀਤ ਸਿੰਘ ਦਾ ਸਮਾਂ ਆਇਆ, ਉਹਨੇ ਜਿੱਥੇ ਭੰਗੀਆਂ ਦੀਆਂ ਜਗੀਰਾਂ ਨੂੰ ਉਸੇ ਤਰ੍ਹਾਂ ਕਾਇਮ ਰੱਖਿਆ, ਨਾਲ ਹੀ ਉਹਨੇ ਚੋਖੀਆਂ ਜਗੀਰਾਂ ਵਧਾ ਵੀ ਦਿੱਤੀਆਂ। ਪਟਿਆਲਾ ਰਿਆਸਤ ਨੇ ਸੌ ਰੁਪਈਆ ਸਾਲਾਨਾ ਲੰਗਰ ਦੇ ਲਈ ਇੱਥੇ ਨਿਯਤ ਕੀਤਾ ਹੋਇਆ ਸੀਗਾ। ਫਿਰ ਉਹ ਵਕਤ ਆਇਆ ਜਦੋਂ ਸਿੱਖਾਂ ਦਾ ਰਾਜ ਖੁੱਸ ਗਿਆ, ਅੰਗਰੇਜ਼ਾਂ ਦਾ ਰਾਜ ਆ ਗਿਆ, ਤੇ ਫਿਰ ਸਾਨੂੰ ਲਿਖਤੀ ਰੂਪ ਦੇ ਵਿੱਚ ਮਿਲਦਾ ਅਠਾਰਾਂ ਸੌ ਪੰਜਾਹ ਈਸਵੀ ਦੇ ਵਿੱਚ ਨੂਰ ਮੁਹੰਮਦ ਨਾਂ ਦੇ ਬੰਦੇ ਨੇ ਅਮ ਅਪ੍ਰੈਲ ਦੇ ਵਿੱਚ ਸਭ ਤੋਂ ਪਹਿਲੀ ਵਾਰੀ ਦਾਅਵਾ ਕੀਤਾ ਜੇ ਡੀਸੀ ਦੇ ਅੱਗੇ, ਉਹ ਖਾਰਜ ਹੋ ਗਿਆ ਮੈਗਰੇਗਰ ਦੇ ਦੁਆਰਾ। ਫਿਰ ਉਹਨੇ ਕਮਿਸ਼ਨਰ ਦੇ ਕੋਲ ਜਾ ਕੇ ਦਾਅਵਾ ਕੀਤਾ, ਉਹ ਵੀ ਖਾਰਜ ਹੋ ਜਾਂਦਾ ਹੈ। ਵੈਸੇ ਉਹ ਰੁਕਦਾ ਨਹੀਂ ਗਾ, ਸਮੇਂ-ਸਮੇਂ ਦੇ ਉੱਤੇ ਉਹ ਦਾਅਵੇ ਕਰਦਾ ਰਿਹਾ ਹੈ ਜੇ ਆਪਾਂ ਨੂੰ ਪਤਾ ਲੱਗਦਾ ਹੈ। ਜਨਵਰੀ ਅਠਾਰਾਂ ਸੌ ਤਰਵੰਜਾ ਦੇ ਵਿੱਚ ਫਿਰ ਉਹਨੇ ਦੀਵਾਨੀ ਦਾਅਵਾ ਕੀਤਾ ਸੀਗਾ, ਇਹ ਫਰਵਰੀ ਦੇ ਵਿੱਚ ਖਾਰਜ ਹੋ ਜਾਂਦਾ ਹੈ। ਇਹ ਤੋਂ ਬਾਅਦ ਦੇ ਵਿੱਚ ਉਹਨੇ ਅਠਾਰਾਂ ਸੌ ਚੁਰੰਜਾ ਦੇ ਵਿੱਚ ਵੀ ਇੱਕ ਵਾਰੀ ਦਾਅਵਾ ਕੀਤਾ ਤੇ ਫਿਰ ਦੋ ਵਾਰੀ ਉਹਨੇ ਅਠਾਰਾਂ ਸੌ ਪਚਵੰਜਾ ਈਸਵੀ ਦੇ ਵਿੱਚ ਜਾ ਕੇ ਦਾਅਵੇ ਕੀਤੇ ਜਿਹੜੇ ਖਾਰਜ ਹੁੰਦੇ ਰਹੇ। ਫਿਰ ਬਹੁਤ ਸਮਾਂ ਇਹਦੇ ਉੱਤੇ ਚੁੱਪ ਛਾਈ ਰਹੀ ਹੈ, ਕੋਈ ਗੱਲਬਾਤ ਨਹੀਂ ਜੋ ਹੋ ਰਹੀ ਸੀ। ਅਠਾਰਾਂ ਸੌ ਤਰਾਸੀ ਈਸਵੀ ਦੇ ਵਿੱਚ ਟਕਸਾਲੀ ਦਰਵਾਜ਼ੇ ਦੀ ਮਸਜਿਦ ਦਾ ਜਿਹੜਾ ਇਮਾਮ ਸੀਗਾ ਮਿਹਰ ਸ਼ਾਹ, ਫਿਰ ਉਹਨੇ ਜਾ ਕੇ ਜਿਹੜਾ ਸੀਗਾ ਉਹ ਦਾਅਵਾ ਕੀਤਾ ਤੇ ਬਕਾਇਦਾ ਇੱਕ ਪੜਤਾਲੀਆ ਕਮੇਟੀ ਬਣੀ ਜਿਹਦੇ ਇੰਚਾਰਜ ਸੈਯਦ ਆਲਮ ਸ਼ਾਹ ਹੋਣੀ ਸੀਗੇ ਜੀ। ਉਹਨਾਂ ਨੇ ਪੜਤਾਲ ਕਰਕੇ ਅੰਗਰੇਜ਼ ਸਰਕਾਰ ਨੂੰ ਇਹ ਬਿਲਕੁਲ ਸਪਸ਼ਟ ਕਰ ਦਿੱਤਾ ਵੀ ਭਾਈ ਇਹ ਜਿਹੜੀ ਜਗ੍ਹਾ ਹੈਗੀ ਆ ਇਹ ਸਿੱਖਾਂ ਦੀ ਹੈਗੀ ਆ ਤੇ ਉਹਨਾਂ ਨੂੰ ਹੀ ਮਿਲਣੀ ਚਾਹੀਦੀ ਹੈਗੀ। ਉਹ ਇਮਾਨਦਾਰ ਮੁਸਲਮਾਨ ਸੱਜਣ ਸੀਗਾ, ਉਹਦੀ ਨੇਕ ਨੀਅਤੀ ਸੀਗੀ। ਸੋ ਇਹ ਦਾਅਵਾ ਵੀ ਜਿਹੜਾ ਸੀਗਾ ਮਿਹਰ ਸ਼ਾਹ ਵਾਲਾ ਉਹ ਖਾਰਜ ਹੋ ਜਾਂਦਾ ਹੈਗਾ। ਗੱਲ ਇੱਥੇ ਰੁਕਦੀ ਨਹੀਂ ਗੀ। ਫਿਰ ਸਮਾਂ ਆਉਂਦਾ ਹੈ ਗੁਰਦੁਆਰਾ ਸੁਧਾਰ ਲਹਿਰ ਦਾ। ਇੱਥੋਂ ਦੇ ਵੀ ਜਿਹੜੇ ਮਹੰਤ ਸਨ ਉਹ ਵਿਗੜ ਗਏ ਸਨ, ਜ਼ਮੀਨਾਂ ਜਾਇਦਾਦਾਂ ਉਹਨਾਂ ਨੇ ਵੇਚਣੀਆਂ ਸ਼ੁਰੂ ਕਰ ਦਿੱਤੀਆਂ ਸਨ। ਇਹ ਗੁਰਦੁਆਰੇ ਦਾ ਜਦੋਂ ਸ਼੍ਰੋਮਣੀ ਕਮੇਟੀ ਕਬਜ਼ਾ ਲੈਣ ਲੱਗਦੀ ਹੈਗੀ ਹੈ ਤੇ ਉਸ ਵਕਤ ਕਾਫੀ ਰੌਲਾ ਰੱਪਾ ਪੈ ਜਾਂਦਾ ਹੈ ਤੇ ਅਖੀਰ ਦੇ ਵਿੱਚ ਇਹ ਕੇਸ ਹੈ ਜਿਹੜਾ ਉਹ ਗੁਰਦੁਆਰਾ ਟ੍ਰਿਬਿਊਨਲ ਦੇ ਕੋਲ ਜਾਂਦਾ ਹੈ, ਜਿੱਥੇ ਇੱਥੋਂ ਦੇ ਮਹੰਤ ਤੇ ਦੂਸਰੇ ਬੰਨੇ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਜਿਹੜੀ ਉਹ ਪਾਰਟੀਆਂ ਬਣੀਆਂ ਹੋਈਆਂ ਸਨ। ਇਸੇ ਵਕਤ ਇੱਕ ਅੰਜੁਮਨ ਇਸਲਾਮੀਆ ਨਾਮ ਦੀ ਜਥੇਬੰਦੀ ਹੈ ਜਿਹੜੀ ਉਹ ਵੀ ਧਿਰ ਬਣਦੀ ਹੈ ਕਿ ਇਹ ਤੇ ਅਸਲ ਦੇ ਵਿੱਚ ਸਾਡੀ ਮਸਜਿਦ ਦੀ ਥਾਂ ਹੈਗੀ ਹੈ ਜੀ। ਚਲੋ ਜੀ, ਉੱਥੇ ਕੇਸ ਚੱਲਦਾ ਹੈਗਾ, ਪਰ ਅਖੀਰ ਦੇ ਉੱਤੇ ਇਹ ਵੀ ਜਿਹੜਾ ਕੇਸ ਹੈਗਾ ਆਪਾਂ ਕਹਿ ਸਕਦੇ ਹਾਂ ਉੱਨੀ ਸੌ ਪੈਂਤੀ ਈਸਵੀ ਦੇ ਵਿੱਚ, ਉੱਨੀ ਸੌ ਚੌਂਤੀ ਅਕਤੂਬਰ 'ਚ ਇਹਦਾ ਫੈਸਲਾ ਹੁੰਦਾ, ਖਾਰਜ ਕਰ ਦਿੱਤਾ ਜਾਂਦਾ ਮਹੰਤਾਂ ਦਾ ਵੀ ਪੱਖ ਤੇ ਜਿਹੜੀ ਅੰਜੁਮਨ ਇਸਲਾਮੀਆ ਸੀ ਉਹਨਾਂ ਦਾ ਵੀ ਪੱਖ, ਤੇ ਸ਼੍ਰੋਮਣੀ ਕਮੇਟੀ ਨੂੰ ਇਹਦਾ ਕਬਜ਼ਾ ਦੇ ਦਿੱਤਾ ਜਾਂਦਾ ਹੈ ਤੇ ਜਿਹੜੀ ਲਾਹੌਰ ਦੀ ਕਮੇਟੀ ਉਸ ਵਕਤ ਬਣੀ ਹੋਈ ਸੀਗੀ ਉਹਦੇ ਸਪੁਰਦ ਗੁਰਦੁਆਰਾ ਜਿਹੜਾ ਹੈ ਉਹ ਕਰ ਦਿੱਤਾ ਜਾਂਦਾ ਹੈ। ਫਿਰ ਇਹਦੀ ਸਾਫ਼ ਸਫਾਈ ਦਾ ਕੰਮ ਚੱਲਦਾ ਹੈਗਾ ਜੀ, ਤੇ ਜਦੋਂ ਸਾਫ਼ ਸਫਾਈ ਦਾ ਕੰਮ ਚੱਲਦਾ ਹੈਗਾ ਉੱਨੀ ਸੌ ਪੈਂਤੀ ਦੇ ਵਿੱਚ ਇਹ ਕਬਜ਼ਾ ਲਿਆ ਸੀਗਾ ਤੇ ਇੱਥੇ ਜੂਨ ਦੇ ਮਹੀਨੇ ਦੇ ਵਿੱਚ ਹੀ ਆਪਾਂ ਕਹਿ ਸਕਦੇ ਹੈਗੇ ਆ ਵੀ ਇੱਕ ਮਿਸਤਰੀ ਸੀਗਾ ਭਾਈ ਮੇਲਾ ਸਿੰਘ, ਉਹ ਸ਼ਾਮ ਦੇ ਸਵਾ ਕੁ ਛੇ ਵਜੇ ਜਦੋਂ ਇੱਥੇ ਕੰਧ ਢਹਿ ਰਹੀ ਸੀਗੀ ਤੇ ਉਹਦੇ ਥੱਲੇ ਆ ਕੇ ਚੜ੍ਹਾਈ ਕਰ ਜਾਂਦਾ ਹੈ। ਮੁਸਲਮਾਨ ਇਹਨੂੰ ਅੱਲਾ ਦਾ ਕੌਤਕ ਕਹਿ ਕੇ ਗੱਲ ਨੂੰ ਚੁੱਕ ਲੈਂਦੇ ਆ ਤੇ ਜਿਹੜੇ ਆਮ ਵਸੋਂ ਸੀ ਮੁਸਲਮਾਨਾਂ ਦੀ ਉਹਨਾਂ ਨੂੰ ਸਿੱਖਾਂ ਦੇ ਪ੍ਰਤੀ ਭੜਕਾਉਂਦੇ ਆ। ਇਹਦੇ ਵਿੱਚ ਦੋ ਅਖਬਾਰਾਂ ਨੇ ਆਪਣਾ ਪੂਰਾ ਯੋਗਦਾਨ ਪਾਇਆ, ਇੱਕ ਜ਼ਿਮੀਂਦਾਰ ਅਖਬਾਰ ਸੀ, ਇੱਕ ਸਿਆਸਤ ਅਖਬਾਰ ਸੀ। ਇਹਨਾਂ ਨੇ ਮੁਸਲਮਾਨਾਂ ਨੂੰ ਪੂਰਾ ਭੜਕਾਇਆ ਜੇ ਹਰ ਪੱਖ ਤੋਂ।
ਜਿੰਨਾ ਇਹ ਭੜਕਾ ਸਕਦੇ ਸਨ। ਇਹਦੇ ਇਸ ਸਮੇਂ ਦੇ ਵਿੱਚ ਬੜੇ ਸਿੱਖਾਂ ਦੇ ਕਤਲ ਹੋਏ ਆ ਜੀ, ਬੜੀਆਂ ਥਾਵਾਂ ਤੇ ਹੋਏ, ਲਾਹੌਰ ਦੇ ਵਿੱਚ ਨਹੀਂ, ਉਹਦੇ ਉੱਤੇ ਕਦੇ ਵਿਸਥਾਰ ਨਾਲ ਵੱਖਰੀ ਵੀਡੀਓ ਦੇ ਵਿੱਚ ਗੱਲ ਕਰਾਂਗੇ। ਅਖੀਰ ਦੇ ਵਿੱਚ ਇਹ ਸੈਸ਼ਨ ਜੱਜ ਦੇ ਕੋਲ ਕੇਸ ਚਲਾ ਜਾਂਦਾ ਹੈਗਾ। ਜਿਹੜਾ ਸੈਸ਼ਨ ਜੱਜ ਹੈਗਾ ਉਹ ਸਿੱਖਾਂ ਦੇ ਹੱਕ ਦੇ ਵਿੱਚ ਫੈਸਲਾ ਸੁਣਾਉਂਦਾ ਹੈਗਾ। ਆਪਾਂ ਕਹਿ ਸਕਦੇ ਹਾਂ ਵੀ ਪੱਚੀ ਮਈ ਉੱਨੀ ਸੌ ਛੱਤੀ ਈਸਵੀ ਨੂੰ ਜਿਹੜਾ ਇਹ ਫੈਸਲਾ ਸੀਗਾ ਉਹ ਸਿੱਖਾਂ ਦੇ ਹੱਕ ਦੇ ਵਿੱਚ ਆ ਜਾਂਦਾ ਹੈਗਾ। ਤੇ ਇਹਦੇ ਨਾਲ ਹੀ ਜਦੋਂ ਪ੍ਰਿਵੀ ਕੌਂਸਲ ਦੇ ਕੋਲ ਵੀ ਮੁਸਲਮਾਨ ਅਪਰੋਚ ਕਰਦੇ ਇਸ ਕੇਸ ਦੇ ਮੁਤੱਲਕ, ਉੱਥੇ ਵੀ ਉਹ ਖਾਰਜ ਕਰ ਦਿੱਤਾ ਜਾਂਦਾ ਹੈ। ਤੇ ਸ਼ਹੀਦ ਗੰਜ ਦਾ ਜਿਹੜਾ ਸਥਾਨ ਹੈ ਫਿਰ ਉਹ ਸਿੱਖਾਂ ਕੋਲ ਆ ਜਾਂਦਾ ਉੱਨੀ ਸੌ ਚਾਲੀ ਈਸਵੀ ਦੇ ਵਿੱਚ। ਉੱਥੇ ਗੁਰਧਾਮ ਉਸਰਦੇ, ਉਹਨਾਂ ਦੀ ਸੇਵਾ ਸੰਭਾਲ ਹੁੰਦੀ ਹੈ ਤੇ ਸੰਤਾਲੀ ਦੇ ਵਿੱਚ ਉਹ ਗੁਰਧਾਮ ਸਾਡੇ ਤੋਂ ਵਿਛੜ ਜਾਂਦੇ ਹੈ, ਜਿਨ੍ਹਾਂ ਲਈ ਅਸੀਂ ਰੋਜ਼ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰ ਰਹੇ ਹਾਂ ਕਿ ਸਾਨੂੰ ਖੁੱਲ੍ਹੇ ਦਰਸ਼ਨ ਦਿਦਾਰੇ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।